ਸੋ ਸਭ ਨੂੰ ਜੀ ਸਭ ਤੋਂ ਪਹਿਲਾਂ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋ ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਜੀ ਸਾਡੇ ਇਸ YouTube channel ਤੇ ਆਉਣ ਦੇ ਲਈ ਜੀ। ਅਗਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਸਾਡੀ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੁਹਾਡਾ ਬਹੁਤ ਸਾਰਿਆਂ ਦਾ ਬਹੁਤ ਸਾਰਾ ਦਿਲ ਤੋਂ ਧੰਨਵਾਦ ਕਿ ਤੁਸੀਂ ਸਾਡੇ ਚੈਨਲ ਨੂੰ ਇੰਨਾ ਪਿਆਰ ਦਿੱਤਾ ਜੀ। ਅਸੀਂ ਇਸ ਚੈਨਲ ਤੇ ਰਿਸ਼ਤਿਆਂ ਦੀ ਐਡ ਦਿੰਨੇ ਆ ਜੀ, ਜੋ ਕਿ ਚਾਹੇ ਲੜਕੀ ਦੀ ਹੋਵੇ ਚਾਹੇ ਲੜਕੇ ਦੀ ਹੋਵੇ ਜੀ। ਅਸੀਂ ਐਡ ਬਿਲਕੁਲ ਫ੍ਰੀ ਦਿੰਦੇ ਆ ਜੀ। ਔਰ ਤੁਹਾਡਾ ਸਾਰਿਆਂ ਦਾ ਇੰਨਾ ਸਾਡੇ ਉੱਪਰ ਪਿਆਰ ਬਣਿਆ ਰਵੇ, ਬਹੁਤ ਬਹੁਤ ਧੰਨਵਾਦ ਜੀ। ਕੁਝ ਬਿਜ਼ੀ ਹੋਣ ਦੇ ਕਰਕੇ ਅੱਜ ਦੀ ਜਿਹੜੀ ਸ਼ੁੱਕਰਵਾਰ ਦੀ ਵੀਡੀਓ ਨਹੀਂ ਆ ਸਕੀ, ਜਿਸ ਦੇ ਚਲਦੇ ਮੈਨੂੰ ਲਾਈਵ ਆਣਾ ਪਿਆ ਜੀ। ਕੁਝ ਸ਼ਡਿਊਲ ਹੀ ਆਦਾ ਇੰਨਾ ਕੁ ਜ਼ਿਆਦਾ ਬਿਜ਼ੀ ਸੀ ਮੈਰਿਜ ਦੇ ਅਕੋਰਡਿੰਗ, ਔਰ ਜਿਸ ਦੇ ਚਲਦੇ ਮੈਨੂੰ ਲਾਈਵ ਦੇ ਵਿੱਚ ਇਹ ਸਾਰੇ ਅੱਜ ਦੇ ਰਿਸ਼ਤੇ ਦੱਸਣੇ ਪਏ ਜੀ। ਅੱਜ ਲਾਈਵ ਦੇ ਵਿੱਚ ਫਸਟ ਟਾਈਮ ਤੁਹਾਡੇ ਰੂਬਰੂ ਤੁਹਾਡੇ ਦੇ ਨਾਲ ਮੁਲਾਕਾਤ ਹੋਵੇਗੀ ਜੀ, ਔਰ ਫਸਟ ਟਾਈਮ ਹੋਵੇਗਾ ਕਿ ਅਸੀਂ ਲਾਈਵ ਤੇ ਇਹ ਰਿਸ਼ਤੇ ਤੁਹਾਡੇ ਦਰਮਿਆਨ ਰੱਖਾਂਗੇ ਜੀ। ਪਲੱਸ ਤੁਹਾਨੂੰ ਇਹਨਾਂ ਰਿਸ਼ਤਿਆਂ ਦੀ ਲਾਈਵ ਜਾਣਕਾਰੀ ਵੀ ਦੇਵਾਂਗੇ ਔਰ ਇਹਨਾਂ ਦੇ ਰਿਸ਼ਤਿਆਂ ਦੇ ਨੰਬਰ ਵੀ ਦੇਵਾਂਗੇ ਜੀ। ਕੁਝ ਰਿਸ਼ਤੇ ਅੱਜ ਦੇ ਲੜਕੀਆਂ ਦੇ ਹਨ ਔਰ ਕੁਝ ਲੜਕਿਆਂ ਦੇ ਹਨ, ਔਰ ਕੁਝ ਰਿਸ਼ਤੇ ਪੰਜਾਬ ਤੋਂ ਹਨ, ਕੁਝ NRI ਵੀਰਾਂ ਤੇ ਭੈਣਾਂ ਦੇ ਹਨ ਜੀ। ਸਭ ਤੋਂ ਪਹਿਲਾ ਰਿਸ਼ਤਾ ਹੈ ਜੀ ਲੜਕੇ ਦਾ, ਜੋ ਕਿ ਕਪੂਰਥਲਾ ਸਿਟੀ ਤੋਂ ਬਿਲੋਂਗ ਕਰਦਾ ਹੈ ਜੀ। ਲੜਕਾ NRI ਹੈ ਔਰ ਕੈਨੇਡਾ ਦੇ ਵਿੱਚ ਸਿਟੀਜ਼ਨ ਹੈ ਜੀ। ਲੜਕੇ ਦਾ ਕੰਮ ਸੁਪਰਵਾਈਜ਼ਰ ਹੈ ਜੀ, ਮੈਨੇਜਰ ਦੀ ਜੋਬ ਤੇ ਕੰਮ ਕਰਦਾ ਹੈ ਜੀ। ਲੜਕੇ ਦਾ ਜਨਮ 1992 ਸੰਨ ਦਾ ਹੈ ਜੀ। ਲੜਕੇ ਦਾ ਕੱਦ 5 ਫੁੱਟ 10 ਇੰਚ ਹੈ ਜੀ। ਲੜਕੇ ਦੇ ਅਗਰ ਪਰਿਵਾਰ ਦੀ ਗੱਲ ਕਰਦੇ ਆ ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ, ਜੋ ਕਿ ਕੈਨੇਡਾ ਦੇ ਵਿੱਚ ਜੋਬ ਕਰਦੇ ਹਨ। ਇਸ ਦੇ ਪਿਤਾ ਸ਼੍ਰੀ ਹਨ, ਉਹ ਵੀ ਕੈਨੇਡਾ ਦੇ ਵਿੱਚ ਜੋਬ ਕਰਦੇ ਹਨ ਔਰ ਉੱਥੋਂ ਦੇ ਸਿਟੀਜ਼ਨ ਹਨ। ਇਸ ਦੀ ਇੱਕ ਭੈਣ ਹੈ ਜੀ, ਉਹ ਵੀ ਮੈਰਿਡ ਹੈ ਜੀ। ਇਸ ਦਾ ਭਰਾ ਨਹੀਂ ਹੈ ਜੀ। ਇਸ ਪਰਿਵਾਰ ਨੂੰ ਜੀ ਲੜਕੇ ਦੀ ਭਾਲ ਹੈ ਜੋ ਕਿ ਜੱਟ ਸਿੱਖ, ਸੌਰੀ, ਇਸ ਪਰਿਵਾਰ ਨੂੰ ਜੀ ਲੜਕੀ ਦੀ ਭਾਲ ਹੈ ਜੋ ਕਿ ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹੋਵੇ, ਚਾਹੇ ਉਹ ਲੁਬਾਣਾ ਸਿੱਖ ਕਾਸਟ ਤੋਂ ਬਿਲੋਂਗ ਕਰਦੀ ਹੋਵੇ। ਲੜਕੇ ਦੀ ਕਾਸਟ ਲੁਬਾਣਾ ਸਿੱਖ ਹੈ ਜੀ। ਇਹਨਾਂ ਦਾ ਪਰਿਵਾਰਿਕ ਨੰਬਰ ਹੈ ਜੀ +1 514 600 700 ਇਹਨਾਂ ਦਾ ਪਰਿਵਾਰਿਕ ਨੰਬਰ ਹੈ ਜੀ +1 514 674 10। ਤੁਸੀਂ ਨੋਟ ਕਰ ਲਓ ਜੀ, +1 514 674 10। ਇਹ ਕੈਨੇਡਾ ਦਾ ਨੰਬਰ ਹੈ ਜੀ। ਤੁਸੀਂ ਡਾਇਰੈਕਟ ਕਾਲ ਕਰਕੇ ਇਸ ਪਰਿਵਾਰਿਕ ਮੈਂਬਰ ਤੋਂ ਇਹਨਾਂ ਦੇ ਰਿਸ਼ਤੇ ਦੀ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਲੜਕੇ ਦਾ, ਜੋ ਕਿ ਪੁਰਤਗਾਲ ਦੇ ਵਿੱਚ ਪੀਆਰ ਹੈ ਜੀ। ਇਹ ਪਰਿਵਾਰ ਮਲੇਰਕੋਟਲਾ ਤੋਂ ਬਿਲੋਂਗ ਕਰਦਾ ਹੈ ਜੀ। ਲੜਕਾ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦੀ ਗੋਤ ਧਾਲੀਵਾਲ ਹੈ ਜੀ। ਲੜਕੇ ਦਾ ਜਨਮ 1993 ਸੰਨ ਦਾ ਹੈ ਜੀ। ਕੱਦ 5 ਫੁੱਟ 11 ਇੰਚ ਹੈ ਜੀ। ਲੜਕੇ ਨੂੰ ਪੀਆਰ ਮਿਲਣ ਵਾਲੀ ਹੈ ਜੀ ਪੁਰਤਗਾਲ ਦੀ, ਜੋ ਕਿ ਰੈੱਡ ਪਾਸਪੋਰਟ। ਸ਼ਾਇਦ ਕੁਝ ਫੋਨ ਆ ਰਿਹਾ ਸੀ, ਜਿਹਦੇ ਕਰਕੇ ਥੋੜਾ ਜਿਹਾ ਵਿੱਚ ਹੀ ਕਨਫਿਊਜ਼ਨ ਰਹਿ ਗਈ। ਇਹ ਪਰਿਵਾਰ ਵੀ ਜੀ ਜੱਟ ਸਿੱਖ ਪਰਿਵਾਰ ਹੈ ਜੀ। ਗੱਲ ਕਰਦਾ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ, ਜੋ ਕਿ ਹਾਊਸ ਵਾਈਫ ਹਨ। ਇਸ ਦੇ ਪਿਤਾ ਸ਼੍ਰੀ ਹਨ, ਜੋ ਕਿ ਖੇਤੀਬਾੜੀ ਨੂੰ ਬਿਲੋਂਗ ਕਰਦੇ ਹਨ। ਇਹਨਾਂ ਦਾ ਵੀ ਮਲਟੀਪਲ ਵੀਜ਼ਾ ਲੱਗਾ ਹੋਇਆ ਜੀ ਪੂਰੇ ਪਰਿਵਾਰ ਦਾ। ਇਸ ਦਾ ਇੱਕ ਭਰਾ ਹੈ ਜੀ, ਜੋ ਕਿ ਮੈਰਿਡ ਹੈ, ਉਹ ਜਰਮਨ ਦੇ ਵਿੱਚ ਹੈ ਜੀ ਪੀਆਰ। ਇਸ ਪਰਿਵਾਰ ਨੂੰ ਵੀ ਜੀ ਲੜਕੀ ਦੀ ਭਾਲ ਹੈ, ਜੋ ਕਿ ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹੋਵੇ ਔਰ ਚੰਗੀ ਪੜ੍ਹੀ ਲਿਖੀ ਹੋਵੇ ਜੀ। ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ 98762 28733 ਜੀ। ਅਗਰ ਤੁਸੀਂ ਇਸ ਰਿਸ਼ਤੇ ਦੀ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ, ਤਾਂ ਥੱਲੇ ਪਰਿਵਾਰਿਕ ਮੈਂਬਰ ਹੈ ਜੀ 98762 28733 ਜੀ। ਤੁਸੀਂ ਡਾਇਰੈਕਟ ਕਾਲ ਕਰ ਸਕਦੇ ਹੋ ਜੀ ਇਸ ਪਰਿਵਾਰ ਦੇ ਨਾਲ ਜੀ। ਅਗਲਾ ਰਿਸ਼ਤਾ ਹੈ ਜੀ ਲੜਕੇ ਦਾ, ਜੋ ਕਿ ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦਾ ਹੈ। ਲੜਕਾ ਕੈਨੇਡਾ ਦੇ ਵਿੱਚ ਪੀਆਰ ਹੈ ਜੀ। ਲੜਕੇ ਦਾ ਪਰਿਵਾਰ ਪੱਟੀ ਸਿਟੀ ਦੇ ਆਸ-ਪਾਸ ਏਰੀਏ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਜਨਮ 1995।
ਔਰ ਲੜਕਾ ਕੈਨੇਡਾ ਦੇ ਵਿੱਚ 4 ਸਾਲ ਦੇ ਵਰਕ ਪਰਮਿਟ ਤੇ ਹੈ ਜੀ। ਇਸ ਪਰਿਵਾਰ ਨੂੰ ਜੀ ਲੜਕੀ ਦੀ ਭਾਲ ਹੈ ਜੋ ਕਿ ਕੈਨੇਡਾ ਤੋਂ ਪੀਆਰ ਹੋਵੇ ਜਾਂ ਵਰਕ ਪਰਮਿਟ ਤੇ ਹੋਵੇ ਜੀ। ਲੜਕੀ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਹੋਵੇ ਔਰ ਚੰਗੀ ਪੜ੍ਹੀ ਲਿਖੀ ਹੋਵੇ। ਲੜਕੇ ਨੂੰ ਜੀ 5 ਕਿੱਲੇ ਜ਼ਮੀਨ ਵੀ ਪੰਜਾਬ ਦੇ ਵਿੱਚ ਆਂਦੀ ਹੈ ਜੀ। ਇਸ ਪਰਿਵਾਰ ਦਾ ਮੋਬਾਈਲ ਨੰਬਰ ਹੈ ਜੀ 9855737056। ਦੁਬਾਰਾ ਫਿਰ ਇੱਕ ਵਾਰੀ ਨੋਟ ਕਰ ਲਓ ਜੀ, 9855737056 ਜੀ। ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਕਾਲ ਕਰਕੇ ਫੋਨ ਨੰਬਰ ਤੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਲੜਕੀ ਦਾ, ਜੋ ਕਿ ਲੁਧਿਆਣਾ ਸਿਟੀ ਤੋਂ ਬਿਲੋਂਗ ਕਰਦੀ ਹੈ। ਲੜਕੀ ਆਸਟ੍ਰੇਲੀਆ ਦੇ ਵਿੱਚ ਸਿਟੀਜ਼ਨ ਹੈ ਜੀ ਔਰ ਲੜਕੀ ਦਾ ਪਰਿਵਾਰ ਵੀ ਜੀ ਇਸ ਟਾਈਮ ਆਸਟ੍ਰੇਲੀਆ ਦੇ ਵਿੱਚ ਹੀ ਰਹਿ ਰਿਹਾ ਜੀ। ਲੜਕੀ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਜਨਮ 1994 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 2 ਇੰਚ ਹੈ ਜੀ। ਗੱਲ ਕਰਦੇ ਅਗਰ ਇਸ ਦੇ ਕੰਮ ਦੀ, ਤਾਂ ਲੜਕੀ ਅਕਾਊਂਟਸ ਦਾ ਕੰਮ ਕਰਦੀ ਹੈ ਜੀ ਔਰ ਬਹੁਤ ਹੀ ਵਧੀਆ ਪੈਕੇਜ ਤੇ ਕੈਨੇਡਾ ਦੇ ਵਿੱਚ, ਨੋ ਸੌਰੀ, ਆਸਟ੍ਰੇਲੀਆ ਦੇ ਵਿੱਚ ਸਿਟੀਜ਼ਨ ਹੈ ਜੀ ਔਰ ਬਹੁਤ ਹੀ ਵਧੀਆ ਪੈਕੇਜ ਲੈ ਰਹੀ ਹੈ ਜੀ। ਗੱਲ ਕਰਦੇ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਆਸਟ੍ਰੇਲੀਆ ਦੇ ਵਿੱਚ ਪੀਆਰ ਹਨ ਔਰ ਇਸ ਦੇ ਪਿਤਾ ਸ਼੍ਰੀ ਹਨ, ਉਹ ਵੀ ਆਸਟ੍ਰੇਲੀਆ ਦੇ ਵਿੱਚ ਪੀਆਰ ਹਨ ਜੀ। ਲੜਕੀ ਦਾ ਇੱਕ ਭਰਾ ਹੈ ਜੀ, ਉਹ ਵੀ ਆਸਟ੍ਰੇਲੀਆ ਦਾ ਪੀਆਰ ਹੈ ਜੀ। ਲੜਕੀ ਨੇ ਬਹੁਤ ਹੀ ਵਧੀਆ ਸਟੱਡੀ ਕੀਤੀ ਹੋਈ ਹੈ ਜੀ। ਇਸ ਪਰਿਵਾਰ ਨੂੰ ਜੀ ਲੜਕੇ ਦੀ ਭਾਲ ਹੈ ਜੋ ਕਿ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ ਔਰ ਚੰਗਾ ਪੜ੍ਹਿਆ ਲਿਖਿਆ ਹੋਵੇ ਜੀ। ਇੱਕ ਹੋਰ ਛੋਟੀ ਜਿਹੀ ਗੱਲ ਹੈ ਇਸ ਰਿਸ਼ਤੇ ਦੇ ਬਾਰੇ, ਲੜਕੀ ਦਾ ਸ਼ੋਰਟ ਟਾਈਮ ਡਿਵੋਰਸ ਹੋ ਚੁੱਕਾ ਹੈ ਜੀ। ਇਸ ਪਰਿਵਾਰ ਨੂੰ ਵੀ ਜੀ ਹਿੰਦੂ ਪਰਿਵਾਰ ਤੋਂ ਲੜਕੇ ਦੀ ਭਾਲ ਹੈ ਜੋ ਕਿ ਪੜ੍ਹਿਆ ਲਿਖਿਆ ਹੋਵੇ ਔਰ ਚੰਗੇ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ, ਤਾਂ ਪਰਿਵਾਰਿਕ ਮੈਂਬਰ ਦੇ ਨਾਲ ਤੁਸੀਂ ਡਾਇਰੈਕਟ ਕਾਲ ਕਰ ਸਕਦੇ ਹੋ ਜੀ, 7975701819, 7973701819। ਇਹ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ। ਤੁਸੀਂ ਡਾਇਰੈਕਟ ਕਾਲ ਕਰਕੇ ਇਸ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਲੜਕੀ ਦਾ, ਜੋ ਕਿ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ ਜੀ। ਲੜਕੀ ਦਾ ਪਰਿਵਾਰ ਬਟਾਲੇ ਸਿਟੀ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਫਤਿਹਗੜ੍ਹ ਚੂੜੀਆਂ ਦੇ ਆਸ-ਪਾਸ ਏਰੀਏ ਤੋਂ ਹੀ ਰਹਿਣ ਵਾਲੀ ਹੈ ਜੀ। ਲੜਕੀ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਜਨਮ 2000 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 10 ਇੰਚ ਹੈ ਜੀ। ਲੜਕੀ ਕੈਨੇਡਾ ਦੇ ਵਿੱਚ ਪ੍ਰਾਈਵੇਟ ਜੌਬ ਕਰਦੀ ਹੈ ਔਰ ਬਹੁਤ ਹੀ ਵਧੀਆ ਪੈਕੇਜ ਤੇ ਕੰਮ ਕਰ ਰਹੀ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਸ਼ਾਪ ਤੇ ਆਪਣੇ ਬਿਜ਼ਨਸ ਵਿੱਚ ਸੈਟਲ ਹਨ। ਇਸ ਦਾ ਇੱਕ ਭਰਾ ਹੈ ਜੀ ਜੋ ਕਿ ਅਨਮੈਰਿਡ ਹੈ, ਕੈਨੇਡਾ ਦੇ ਵਿੱਚ ਸਟੱਡੀ ਕਰ ਰਿਹਾ ਹੈ ਜੀ।
ਲੜਕੀ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਹੈ। ਇਸ ਪਰਿਵਾਰ ਨੂੰ ਵੀ ਜੀ ਲੜਕੇ ਦੀ ਭਾਲ ਹੈ ਜੋ ਕਿ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ, ਲੜਕਾ ਬਟਾਲੇ ਏਰੀਏ ਦੇ ਆਸ-ਪਾਸ ਦੇ ਸਿਟੀ ਤੋਂ ਬਿਲੋਂਗ ਕਰਦਾ ਹੋਵੇ। ਇਸ ਪਰਿਵਾਰ ਨੂੰ ਜੀ 10 ਕਿੱਲੇ ਜ਼ਮੀਨ ਪਲੱਸ ਸ਼ਹਿਰੀ ਪ੍ਰਾਪਰਟੀ ਆਉਂਦੀ ਹੈ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਸਾਡਾ ਨੰਬਰ ਹੈ ਜੀ 795 88310। ਤੁਸੀਂ ਅਗਰ ਹੋਰ ਵੀ ਕਿਸੇ ਪ੍ਰੋਫਾਈਲ ਦੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰ ਲਓ ਜੀ। ਬਾਈ ਦਾ ਵੇ, ਅੱਜ ਦੀ ਵੀਡੀਓ ਜ਼ਰੂਰ ਲਾਈਵ ਦੇ ਵਿੱਚ ਲੰਮੀ ਹੋ ਸਕਦੀ ਹੈ ਕਿਉਂਕਿ ਫਸਟ ਟਾਈਮ ਲਾਈਵ ਆਏ ਆ, ਤੁਹਾਡੇ ਰੂਬਰੂ ਹੋਏ ਆ, ਪਲੱਸ ਰਿਸ਼ਤਿਆਂ ਦੀ ਜਾਣਕਾਰੀ ਤੁਹਾਨੂੰ ਦਿੰਦੇ ਰਵਾਂਗੇ ਜੀ। ਅਸੀਂ ਕਿਸੇ ਵੀ ਰਿਸ਼ਤੇ ਦੀ ਕੋਈ ਵੀ ਮੁੱਢਲੀ ਜਾਣਕਾਰੀ ਤੁਹਾਨੂੰ ਦੇ ਸਕਦੇ ਹਾਂ। ਅਗਰ ਤੁਹਾਨੂੰ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਉਹ ਰਿਸ਼ਤੇ ਦੀ ਮੁੱਢਲੀ ਜਾਣਕਾਰੀ ਤੁਸੀਂ ਖੁਦ ਔਰ ਉਸ ਰਿਸ਼ਤੇ ਦੇ ਬਾਰੇ ਜਾਣਕਾਰੀ, ਪਰਿਵਾਰਕ ਮੈਂਬਰ ਦੀ ਜਾਣਕਾਰੀ ਤੁਸੀਂ ਖੁਦ ਉੱਥੋਂ ਦੇ ਲੈਣੀ ਹੁੰਦੀ ਹੈ ਜੀ। ਸਾਡਾ ਕੰਮ ਹੈ ਜੀ ਰਿਸ਼ਤੇ ਦੀ ਐਡ ਦੇਣਾ। ਅਸੀਂ ਰਿਸ਼ਤੇ ਦੀ ਐਡ ਬਹੁਤ ਹੀ ਵਧੀਆ ਦਿੰਦੇ ਹਾਂ ਔਰ ਤੁਹਾਡੇ ਪਰਿਵਾਰ ਤੋਂ ਜੋ ਸਾਨੂੰ ਤੱਥ ਮਿਲਦੇ ਹਨ, ਅਸੀਂ ਉਸ ਆਧਾਰ ਤੇ ਹੀ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ ਜੀ। ਅਗਲਾ ਰਿਸ਼ਤਾ ਹੈ ਜੀ ਲੜਕੀ ਦਾ ਜੋ ਕਿ ਆਸਟ੍ਰੇਲੀਆ ਵਿੱਚ ਪੀਆਰ ਹੈ ਜੀ। ਲੜਕੀ ਦਾ ਪਰਿਵਾਰ ਫਰੀਦਕੋਟ ਸਿਟੀ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦਾ ਨਾਮ ਸ਼ਰਮਾ ਹੈ ਜੀ। ਲੜਕੀ ਸ਼ਰਮਾ ਪਰਿਵਾਰ ਤੋਂ ਬਿਲੋਂਗ ਕਰਦੀ ਹੈ। ਲੜਕੀ ਦਾ ਜਨਮ 1996 ਸੰਨ ਦਾ ਹੈ ਜੀ। ਕੱਦ 5 ਫੁੱਟ 1 ਇੰਚ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ। ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਬਹੁਤ ਹੀ ਵਧੀਆ ਬਿਜ਼ਨਸ ਵਿੱਚ ਆਪਣੇ ਸੈਟਲ ਹਨ ਜੀ। ਲੜਕੀ ਦਾ ਜਨਮ ਦਾ ਥਾਂ ਫਿਰੋਜ਼ਪੁਰ ਸਿਟੀ ਹੈ ਜੀ। ਲੜਕੀ ਦਾ ਜਨਮ ਦਾ ਟਾਈਮ 7:50 AM ਦੇ ਹਨ ਜੀ। ਲੜਕੀ ਨੇ ਬਹੁਤ ਹੀ ਵਧੀਆ ਸਟੱਡੀ ਕੀਤੀ ਹੋਈ ਹੈ ਜੀ, BSc nursing ਦੇ ਵਿੱਚ ਜੀ। ਇਸ ਦੀ ਇੱਕ ਭੈਣ ਹੈ ਜੀ ਜੋ ਕਿ ਅਨਮੈਰਿਡ ਹੈ, ਉਹ ਵੀ ਆਸਟ੍ਰੇਲੀਆ ਦੇ ਵਿੱਚ ਸੈਟਲ ਹੈ ਜੀ। ਇਸ ਪਰਿਵਾਰ ਨੂੰ ਜੀ ਲੜਕੇ ਦੀ ਭਾਲ ਹੈ ਜੋ ਕਿ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ, ਲੜਕਾ ਮੈਲਬੌਰਨ ਸਿਟੀ ਦੇ ਵਿੱਚ ਹੀ ਸੈਟਲ ਹੋਵੇ, ਕਿਉਂਕਿ ਲੜਕੀਆਂ ਉੱਥੋਂ ਦੀਆਂ ਆਸਟ੍ਰੇਲੀਆ ਦੇ ਵਿੱਚ ਪੀਆਰ ਹਨ ਔਰ ਮੈਲਬੌਰਨ ਸਿਟੀ ਦੇ ਵਿੱਚ ਬਹੁਤ ਹੀ ਵਧੀਆ ਚੰਗੇ ਪੈਕੇਜ ਤੇ ਕੰਮ ਕਰ ਰਹੀਆਂ ਹਨ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ 795 88310 ਤੇ ਜੀ। ਇਹ ਦੋ ਸਕੀਆਂ ਭੈਣਾਂ ਦਾ ਰਿਸ਼ਤਾ ਹੈ ਜੀ। ਇੱਕ ਦਾ ਰਿਸ਼ਤਾ ਤੁਹਾਨੂੰ ਫਸਟ ਟਾਈਮ ਮੈਂ ਬਿਆਨ ਕਰ ਚੁੱਕਾ ਜੀ, 1996 ਸੰਨ ਦਾ ਹੈ ਜੀ। ਜਿਹੜੀ ਸੈਕਿੰਡ ਉਹਦੀ ਸਿਸਟਰ ਹੈ ਛੋਟੀ, ਉਹਦਾ ਰਿਸ਼ਤਾ ਹੈ ਜੀ 1998 ਜਨਮ ਦਾ ਜੀ। ਇਹ ਲੜਕੀ ਵੀ ਜੀ ਸ਼ਰਮਾ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਪਰਿਵਾਰ ਦੀ ਜਾਣਕਾਰੀ ਤੁਹਾਨੂੰ ਪਹਿਲੇ ਰਿਸ਼ਤੇ ਦੇ ਵਿੱਚ ਮੈਂ ਦੇ ਹੀ ਚੁੱਕਾ ਜੀ। ਔਰ ਲੜਕੀ ਦਾ ਜਨਮ ਹੈ ਜਿਹੜਾ 1998 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 4 ਇੰਚ ਹੈ। ਲੜਕੀ ਨੇ ਬਹੁਤ ਹੀ ਵਧੀਆ ਸਟੱਡੀ ਕੀਤੀ ਹੋਈ ਹੈ ਜੀ।
ਇਸ ਰਿਸ਼ਤੇ ਦੇ ਲਈ ਵੀ ਜੀ ਲੜਕੇ ਦੀ ਭਾਲ ਹੈ ਜੋ ਕਿ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ, ਲੜਕਾ ਆਸਟ੍ਰੇਲੀਆ ਮੈਲਬੌਰਨ ਦੇ ਵਿੱਚ ਹੀ ਸੈਟਲ ਹੋਵੇ ਔਰ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ ਔਰ ਚੰਗਾ ਪੜ੍ਹਿਆ ਲਿਖਿਆ ਹੋਵੇ। ਇਹ ਦੋ ਸਕੀਆਂ ਭੈਣਾਂ ਦੇ ਰਿਸ਼ਤੇ ਸਨ ਜੀ ਅੱਜ ਦੇ, ਔਰ ਤੁਸੀਂ ਇਹਨਾਂ ਰਿਸ਼ਤੇ ਦੇ ਵੀ ਜਾਣਕਾਰੀ ਲੈਣ ਦੇ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਲੜਕੀ ਦਾ, ਜੋ ਕਿ ਗਵਰਨਮੈਂਟ ਜੌਬ ਤੇ ਹੈ ਜੀ। ਲੜਕੀ ਰਵਿਦਾਸੀਆ ਫੈਮਿਲੀ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਪਰਿਵਾਰ ਲੁਧਿਆਣਾ ਸਿਟੀ ਦੇ ਆਸ-ਪਾਸ ਏਰੀਏ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਖੁਦ ਬਹੁਤ ਹੀ ਵਧੀਆ ਗਵਰਨਮੈਂਟ ਜੌਬ ਤੇ EMPLOYE ਹੈ ਜੀ। ਲੜਕੀ ਦਾ ਜਨਮ 1999 ਸੰਨ ਦਾ ਹੈ ਜੀ। ਕੱਦ 5 ਫੁੱਟ 3 ਇੰਚ ਹੈ ਜੀ। ਗੱਲ ਕਰਦੇ ਹਾਂ ਅਗਰ ਇਸਦੇ ਪਰਿਵਾਰ ਦੀ, ਤਾਂ ਇਸਦੇ ਪਰਿਵਾਰ ਦੇ ਵਿੱਚ ਇਸਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ। ਇਸਦੇ ਪਿਤਾ ਸ਼੍ਰੀ ਹਨ ਜੋ ਕਿ ਟੀਚਰ ਦੀ ਜੌਬ ਤੋਂ ਰਿਟਾਇਰਡ ਹਨ। ਇਸਦੀ ਇੱਕ ਭੈਣ ਹੈ ਜੀ ਜੋ ਕਿ ਮੈਰਿਡ ਹੈ। ਇਸਦਾ ਇੱਕ ਭਰਾ ਹੈ ਜੀ, ਉਹ ਵੀ ਮੈਰਿਡ ਹੈ। ਆਪਣੇ ਘਰ ਦੇ ਵਿੱਚ ਰਾਜੀ ਖੁਸ਼ੀ ਬਹੁਤ ਹੀ ਵਧੀਆ ਸੈਟਲ ਹਨ ਜੀ। ਇਸ ਪਰਿਵਾਰ ਨੂੰ ਜੀ ਲੜਕੇ ਦੀ ਭਾਲ ਹੈ ਜੋ ਕਿ ਜਲੰਧਰ ਸਿਟੀ ਦੇ ਆਸ-ਪਾਸ ਏਰੀਏ ਤੋਂ ਬਿਲੋਂਗ ਕਰਦਾ ਹੋਵੇ, ਲੜਕਾ ਰਵਿਦਾਸੀਆ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ ਔਰ ਲੜਕਾ ਗਵਰਨਮੈਂਟ ਜੌਬ ਤੇ EMPLOYE ਹੋਏ ਜੀ। ਲੜਕੀ ਦੀ ਬਹੁਤ ਹੀ ਵਧੀਆ ਗਵਰਨਮੈਂਟ ਜੌਬ ਤੇ EMPLOYE ਹੈ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਡਾਇਰੈਕਟ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ। 94649 13534 ਜੀ। ਦੁਬਾਰਾ ਫਿਰ ਨੋਟ ਕਰ ਲਓ ਜੀ, 94649 13534। ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਕਾਲ ਕਰਕੇ ਗੱਲਬਾਤ ਕਰ ਸਕਦੇ ਹੋ ਜੀ। ਇਹ ਰਿਸ਼ਤਾ ਲੁਧਿਆਣਾ ਸਿਟੀ ਤੋਂ ਬਿਲੋਂਗ ਕਰਦਾ ਸੀ ਜੀ। ਅਗਲਾ ਰਿਸ਼ਤਾ ਹੈ ਜੀ ਲੜਕੀ ਦਾ, ਜੋ ਕਿ ਯੂਕੇ ਤੋਂ ਵਰਕ ਪਰਮਿਟ ਤੇ ਹੈ ਜੀ। ਲੜਕੀ ਦਾ ਪਰਿਵਾਰ ਕਪੂਰਥਲਾ ਸਿਟੀ ਦਾ ਰਹਿਣ ਵਾਲਾ ਹੈ ਜੀ। ਲੜਕੀ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਰਾਜਪੂਤ ਕਸ਼ਯਪ ਮਹਿਰਾ ਜਾਤੀ ਨਾਲ ਸੰਬੰਧ ਰੱਖਦੀ ਹੈ ਜੀ। ਲੜਕੀ ਨੇ ਬਹੁਤ ਹੀ ਵਧੀਆ ਸਟੱਡੀ ਕੀਤੀ ਹੋਈ ਹੈ ਜੀ। ਲੜਕੀ MSc London ਤੋਂ ਕਰ ਚੁੱਕੀ ਹੈ ਜੀ, ਪਲੱਸ ਹੋਰ ਵੀ ਨਾਲ ਡਿਗਰੀ ਹਾਸਿਲ ਕਰ ਰਹੀ ਹੈ ਜੀ। ਲੜਕੀ ਦਾ ਜਨਮ 1993 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 3 ਇੰਚ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ। ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਰੇਲਵੇ ਤੋਂ ਰਿਟਾਇਰਡ ਹਨ ਜੀ। ਇਸ ਦਾ ਇੱਕ ਭਰਾ ਹੈ ਜੀ, ਉਹ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ ਜੀ। ਸੌਰੀ, ਲੜਕੀ ਦੇ ਭਰਾ ਹੈ ਜੀ, ਉਹ ਕੈਨੇਡਾ ਦੇ ਵਿੱਚ PR ਹੈ ਜੀ। ਲੜਕੀ ਦੀ ਇੱਕ ਭੈਣ ਹੈ ਜੀ, ਉਹ ਵੀ ਕੈਨੇਡਾ ਦੇ ਵਿੱਚ PR। ਇਸ ਪਰਿਵਾਰ ਦੇ ਜੀ ਤਿੰਨੇ ਦੇ ਤਿੰਨੇ ਬੱਚੇ ਹੀ ਬਹੁਤ ਹੀ ਵਧੀਆ ਵੈਲ ਐਜੂਕੇਟਿਡ ਹਨ ਔਰ ਤਿੰਨੇ ਦੇ ਤਿੰਨੇ ਬੱਚੇ ਹੀ ਬਾਹਰ ਆਪਣੇ ਆਪਣੇ ਕੰਮ ਦੇ ਵਿੱਚ ਸੈਟਲ ਹਨ ਜੀ। ਇਸ ਪਰਿਵਾਰ ਨੂੰ ਜੀ ਲੜਕੇ ਦੀ ਭਾਲ ਹੈ ਜੋ ਕਿ ਲੜਕਾ ਯੂਕੇ ਸਿਟੀ ਤੋਂ ਬਿਲੋਂਗ ਕਰਦਾ ਹੋਵੇ, ਲੜਕਾ ਯੂਕੇ ਦੇ ਵਿੱਚ PR ਹੋਵੇ ਜਾਂ ਵਰਕ ਪਰਮਿਟ ਤੇ ਹੋਵੇ।
ਲੜਕਾ ਚੰਗੇ ਪਰਿਵਾਰ ਤੋਂ ਹੋਵੇ ਔਰ ਹਿੰਦੂ ਪਰਿਵਾਰ ਨੂੰ ਬਿਲੋਂਗ ਕਰਦਾ ਹੋਵੇ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ 795 88310 ਤੇ ਜੀ। ਇਹ ਸਨ ਜੀ ਅੱਜ ਦੇ ਇੱਕ ਲੜਕੀ ਦਾ ਰਿਸ਼ਤਾ ਜੀ, ਔਰ ਇਸ ਤੋਂ ਬਾਅਦ ਵੀ ਤੁਹਾਨੂੰ ਹੋਰ ਵੀ ਬਹੁਤ ਸਾਰੇ ਰਿਸ਼ਤੇ ਅਸੀਂ ਲਾਈਵ ਦੱਸਦੇ ਰਹਾਂਗੇ ਜੀ। ਅਗਲਾ ਰਿਸ਼ਤਾ ਹੈ ਜੀ ਲੜਕੀ ਦਾ, ਜੋ ਕਿ ਕੈਨੇਡਾ ਤੋਂ ਪੀਆਰ ਹੈ। ਲੜਕੀ ਬਠਿੰਡਾ ਸਿਟੀ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਬਹੁਤ ਹੀ ਵਧੀਆ ਸਟੱਡੀ ਕਰ ਚੁੱਕੀ ਹੈ ਜੀ ਔਰ ਕੈਨੇਡਾ ਦੇ ਵਿੱਚ ਪ੍ਰਾਈਵੇਟ ਜੌਬ ਕਰ ਰਹੀ ਹੈ ਜੀ ਔਰ ਚੰਗੇ ਪੈਕੇਜ ਤੇ ਸੈਲਰੀ ਲੈ ਰਹੀ ਹੈ ਜੀ। ਲੜਕੀ ਦਾ ਜਨਮ 1999 ਸੰਨ ਦਾ ਹੈ ਜੀ। ਲੜਕੀ ਦਾ ਕੱਦ 5 ਫੁੱਟ 5 ਇੰਚ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ, ਜੋ ਕਿ ਹਾਊਸ ਵਾਈਫ ਹਨ। ਇਸ ਦੇ ਪਿਤਾ ਸ਼੍ਰੀ ਹਨ, ਉਹ ਖੇਤੀਬਾੜੀ ਨੂੰ ਸੰਭਾਲਦੇ ਹਨ। ਇਸ ਪਰਿਵਾਰ ਦੇ ਕੋਲ 20 ਕਿੱਲੇ ਜ਼ਮੀਨ ਹੈ ਜੀ, ਪਲੱਸ ਸ਼ਹਿਰੀ ਪ੍ਰਾਪਰਟੀ ਹੈ ਜੀ। ਲੜਕੀ ਦਾ ਇੱਕ ਭੈਣ ਹੈ ਜੀ, ਜੋ ਕਿ ਅਨਮੈਰਿਡ ਹੈ, ਕੈਨੇਡਾ ਦੇ ਵਿੱਚ ਸੈਟਲ ਹੈ ਜੀ। ਲੜਕੀ ਦਾ ਇੱਕ ਭਰਾ ਹੈ ਜੀ, ਜੋ ਕਿ ਅਨਮੈਰਿਡ ਹੈ, ਉਹ ਵੀ ਕੈਨੇਡਾ ਦੇ ਵਿੱਚ ਸੈਟਲ ਹੈ ਜੀ। ਲੜਕੀ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਹੈ। ਇਸ ਪਰਿਵਾਰ ਨੂੰ ਜੀ ਲੜਕੇ ਦੀ ਭਾਲ ਹੈ, ਜੋ ਕਿ ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦਾ ਹੋਵੇ ਔਰ ਚੰਗੇ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ। ਲੜਕਾ ਚੰਗਾ ਪੜ੍ਹਿਆ ਲਿਖਿਆ ਹੋਵੇ ਔਰ ਸੋਹਣਾ ਤੇ ਸੁਨੱਖਾ ਹੋਵੇ। ਲੜਕੇ ਨੂੰ ਘੱਟ ਤੋਂ ਘੱਟ 10 ਤੋਂ 15 ਕਿੱਲੇ ਜ਼ਮੀਨ ਆਂਦੀ ਹੋਵੇ। ਲੜਕਾ ਕੈਨੇਡਾ ਦੇ ਵਿੱਚ ਪੀਆਰ ਹੋਵੇ ਜਾਂ ਵਰਕ ਪਰਮਿਟ ਤੇ ਹੋਵੇ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਥੱਲੇ ਲਾਲ ਪੱਟੀ ਦੇ ਵਿੱਚ ਅੱਜ ਨੰਬਰ ਨਹੀਂ ਦੱਸ ਸਕਦੇ ਅਸੀਂ ਤੁਹਾਨੂੰ ਲਾਈਵ ਦੇ ਵਿੱਚ ਆ, ਤਾਂ ਜੋ ਤੁਸੀਂ ਸਾਡੇ ਨਾਲ ਡਾਇਰੈਕਟ ਕਾਲ ਕਰ ਸਕਦੇ ਹੋ ਇਸ ਰਿਸ਼ਤੇ ਦੀ ਜਾਣਕਾਰੀ ਲੈਣ ਦੇ ਲਈ ਜੀ। ਅਗਲਾ ਰਿਸ਼ਤਾ ਹੈ ਜੀ ਲੜਕੀ ਦਾ, ਜੋ ਕਿ ਸਰਹੰਦ ਦੇ ਕੋਲ ਇਸ ਦਾ ਪਰਿਵਾਰ ਰਹਿੰਦਾ ਹੈ ਜੀ। ਲੜਕੀ ਪਟਿਆਲਾ ਸਿਟੀ ਨੂੰ ਬਿਲੋਂਗ ਕਰਦੀ ਹੈ ਜੀ। ਲੜਕੀ ਰਵਿਦਾਸੀਆ ਫੈਮਿਲੀ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਜਨਮ 1997 ਸੰਨ ਦਾ ਹੈ ਜੀ। ਕੱਦ 5 ਫੁੱਟ 6 ਇੰਚ ਹੈ ਜੀ। ਲੜਕੀ ਨੇ ਬਹੁਤ ਹੀ ਵਧੀਆ ਸਟੱਡੀ ਕੀਤੀ ਹੋਈ ਹੈ ਜੀ, ਪਲੱਸ ਇਸ ਦੇ ਆਈਲੈਟਸ ਵੀ ਕੀਤੀ ਹੋਈ ਹੈ। ਲੜਕੀ ਨੇ ਆਈਲੈਟਸ ਦੇ ਵਿੱਚ 6.5 ਬੈਂਡ ਹਨ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ, ਜੋ ਕਿ ਹਾਊਸ ਵਾਈਫ ਹਨ। ਇਸ ਦੇ ਪਿਤਾ ਸ਼੍ਰੀ ਹਨ, ਬਹੁਤ ਹੀ ਵਧੀਆ ਆਪਣੇ ਕਾਰੋਬਾਰ ਦੇ ਵਿੱਚ ਸੈਟਲ ਹਨ ਜੀ। ਲੜਕੀ ਦਾ ਇੱਕ ਭਰਾ ਹੈ ਜੀ, ਜੋ ਕਿ ਅਨਮੈਰਿਡ ਹੈ। ਇਸ ਲੜਕੀ ਨੇ ਵੀ ਜੀ ਬਹੁਤ ਹੀ ਵਧੀਆ ਸਟੱਡੀ ਕਰ ਰੱਖੀ ਹੈ ਔਰ ਲੜਕੀ ਨੇ ਬਾਹਰ ਜਾਣਾ ਹੈ ਜੀ। ਇਸ ਪਰਿਵਾਰ ਨੂੰ ਜੀ ਕੋਈ ਕਾਸਟ ਇਸ਼ੂ ਨਹੀਂ ਹੈ ਜੀ।
ਕੋਈ ਵੀ ਜਾਤੀ ਬੰਧਨ ਨਹੀਂ ਹੈ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਔਰ ਤੁਹਾਨੂੰ ਹੋਰ ਵੀ ਕਈ ਅੱਜ ਦੇ ਰਿਸ਼ਤੇ ਅੱਜ ਦੱਸਦੇ ਆ ਜੀ, ਜਿਹੜੇ ਅਸੀਂ ਨੰਬਰ ਅੱਜ ਤੱਕ ਸੇਵ ਨਹੀਂ ਕਰ ਪਾਏ ਔਰ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਤੁਸੀਂ ਡਾਇਰੈਕਟ ਕਾਲ ਕਰਕੇ ਤੁਸੀਂ ਉਸ ਪਰਿਵਾਰਕ ਮੈਂਬਰ ਦੀ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਲੜਕੇ ਦਾ, ਜੋ ਕਿ ਇਟਲੀ ਦੇ ਵਿੱਚ ਪੀਆਰ ਹੈ ਜੀ। ਲੜਕੇ ਦਾ ਪਰਿਵਾਰ ਗੁਰਦਾਸਪੁਰ ਸਿਟੀ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦੇ ਦੋ ਭਰਾ ਹਨ, ਇੱਕ ਮੈਰਿਡ ਹੈ ਜੀ, ਇੱਕ ਛੋਟਾ ਭਰਾ ਅਨਮੈਰਿਡ ਹੈ ਜੀ। ਲੜਕਾ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਪਰਿਵਾਰ ਇਸ ਟਾਈਮ ਯੂਪੀ ਦੇ ਵਿੱਚ ਸੈਟਲ ਹੈ ਜੀ। ਇਸ ਪਰਿਵਾਰ ਦੇ ਕੋਲ 12 ਏਕੜ ਜ਼ਮੀਨ ਵੀ ਹੈ ਜੀ। ਲੜਕਾ ਇਟਲੀ ਦੇ ਵਿੱਚ ਪੀਆਰ ਹੈ ਜੀ। ਇਸ ਪਰਿਵਾਰ ਨੂੰ ਜੀ ਲੜਕੀ ਦੀ ਭਾਲ ਹੈ ਜੋ ਕਿ ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹੋਵੇ ਜਾਂ ਅਦਰ ਕਿਸੇ ਕਾਸਟ ਤੋਂ ਵੀ ਬਿਲੋਂਗ ਕਰਦੀ ਹੋਵੇ। ਇਸ ਪਰਿਵਾਰ ਨੂੰ ਜੀ ਜਾਤੀ ਬੰਧਨ ਨਹੀਂ ਹੈ ਜੀ। ਅਗਰ ਕੋਈ ਲੜਕੀ ਪੰਜਾਬ ਤੋਂ ਚੰਗੀ ਪੜ੍ਹੀ ਲਿਖੀ ਹੈ, ਜਿਸਨੇ ਚੰਗੀ ਸਟੱਡੀ ਕਰ ਰੱਖੀ ਹੈ ਔਰ ਚੰਗੀ ਕੋਈ ਡਿਗਰੀ ਹਾਸਿਲ ਕਰ ਰੱਖੀ ਹੈ, ਇਹ ਪਰਿਵਾਰ ਆਪਣੇ ਪੈਸੇ ਤੇ ਖਰਚ ਕਰਕੇ ਉਸ ਲੜਕੀ ਨੂੰ ਵੀ ਬਾਹਰ ਲੈ ਕੇ ਚਲਾ ਜਾਵੇਗਾ ਜੀ, ਲੜਕੀ ਇਟਲੀ ਦੇ ਵਿੱਚ ਜਾਣ ਦੇ ਲਈ ਅਗਰ ਰਾਜੀ ਹੋਵੇ ਤਾਂ। ਇਸ ਪਰਿਵਾਰ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਪਰਿਵਾਰਿਕ ਦਾ ਨੰਬਰ ਹੈ ਜੀ 78303 69220। ਦੁਬਾਰਾ ਫਿਰ ਨੋਟ ਕਰ ਲਓ ਜੀ, 78303 69220 ਜੀ। ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਕਾਲ ਕਰਕੇ ਇਸ ਪਰਿਵਾਰ ਦੀ ਮੁੱਢਲੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਲੜਕੇ ਦਾ, ਜੋ ਕਿ ਹਿੰਦੂ ਅਰੋੜਾ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਹੈ ਜੀ। ਲੜਕਾ ਜਰਮਨੀ ਦੇ ਵਿੱਚ ਪੀਆਰ ਹੈ ਜੀ। ਇੱਕ ਮਿੰਟ ਜੀ, ਸੌਰੀ। ਅੱਜ ਦਾ ਅਗਲਾ ਰਿਸ਼ਤਾ ਵੀ ਹੈ ਜੀ ਲੜਕੇ ਦਾ, ਜੋ ਕਿ ਹਿੰਦੂ ਅਰੋੜਾ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਹੈ ਜੀ। ਲੜਕਾ ਜਰਮਨੀ ਦੇ ਵਿੱਚ ਪੀਆਰ ਹੈ ਜੀ ਔਰ ਬਹੁਤ ਹੀ ਵਧੀਆ ਆਪਣੇ ਕਾਰੋਬਾਰ ਦੇ ਵਿੱਚ ਲੜਕਾ ਸੈਟਲ ਹੈ ਜੀ। ਲੜਕੇ ਦਾ ਜਨਮ 1991 ਸੰਨ ਦਾ ਹੈ ਜੀ। ਲੜਕੇ ਦਾ ਕੱਦ 5 ਫੁੱਟ 10 ਇੰਚ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਆਪਣੇ ਬਿਜ਼ਨਸ ਦੇ ਵਿੱਚ ਸੈਟਲ ਹਨ ਜੀ। ਲੜਕਾ ਧਰਮਕੋਟ ਸਿਟੀ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦੀਆਂ ਦੋ ਭੈਣਾਂ ਹਨ ਜੋ ਕਿ ਮੈਰਿਡ ਹਨ, ਆਪਣੇ ਘਰ ਪਰਿਵਾਰ ਦੇ ਵਿੱਚ ਬਹੁਤ ਹੀ ਵਧੀਆ ਰਾਜੀ ਖੁਸ਼ੀ ਹਨ ਜੀ।
ਇਸ ਪਰਿਵਾਰ ਨੂੰ ਵੀ ਜੀ ਲੜਕੀ ਦੀ ਭਾਲ ਹੈ ਜੋ ਕਿ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੀ ਹੋਵੇ ਔਰ ਚੰਗੀ ਪੜ੍ਹੀ ਲਿਖੀ ਹੋਵੇ। ਲੜਕੀ ਅਗਰ ਜਰਮਨੀ ਦੇ ਵਿੱਚ ਹੈ ਤਾਂ ਚਾਹੇ ਉਹ ਵਰਕ ਪਰਮਿਟ ਤੇ ਹੋਵੇ, ਚਾਹੇ ਉਹ ਪੀਆਰ ਹੋਵੇ ਜੀ। ਅਗਰ ਲੜਕੀ ਪੰਜਾਬ ਤੋਂ ਹੈ ਤਾਂ ਚੰਗੀ ਪੜ੍ਹੀ ਲਿਖੀ ਹੋਵੇ ਔਰ ਚੰਗੇ ਪਰਿਵਾਰ ਤੋਂ ਬਿਲੋਂਗ ਕਰਦੀ ਹੋਵੇ। ਇਸ ਪਰਿਵਾਰ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ 62838 58497 ਜੀ। ਇੱਕ ਵਾਰੀ ਫਿਰ ਦੁਬਾਰਾ ਰਿਪੀਟ ਕਰ ਰਹੇ ਹਾਂ ਜੀ, 62838 58497 ਜੀ। ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਕਾਲ ਕਰਕੇ ਤੁਸੀਂ ਇਸ ਪਰਿਵਾਰ ਦੀ ਜਾਣਕਾਰੀ ਲੈ ਸਕਦੇ ਹੋ ਜੀ ਔਰ ਪਰਿਵਾਰ ਦੇ ਨਾਲ ਗੱਲਬਾਤ ਡਾਇਰੈਕਟ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਬਠਿੰਡਾ ਸਿਟੀ ਤੋਂ। ਇਹ ਲੜਕਾ ਵਰਮਾ ਪਰਿਵਾਰ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਪਰਿਵਾਰ ਬਠਿੰਡਾ ਸਿਟੀ ਦਾ ਰਹਿਣ ਵਾਲਾ ਹੈ ਜੀ। ਲੜਕੇ ਦਾ ਜਨਮ 1997 ਸੰਨ ਦਾ ਹੈ ਜੀ। ਲੜਕੇ ਦਾ ਕੱਦ ਬਹੁਤ ਹੀ ਵਧੀਆ ਹੈ ਜੀ। ਲੜਕੇ ਨੇ ਬਹੁਤ ਹੀ ਵਧੀਆ ਸਟੱਡੀ ਕੀਤੀ ਹੋਈ ਹੈ ਜੀ। ਪਲੱਸ ਲੜਕਾ ਡਾਕਟਰੀ ਦੀ ਜੌਬ ਕਰ ਰਿਹਾ ਜੀ। ਲੜਕਾ ਮਾਨਸਾ ਏਰੀਆ ਦੇ ਵਿੱਚ ਡਾਕਟਰੀ ਦੀ ਜੌਬ ਕਰ ਰਿਹਾ ਜੀ। ਇਸ ਪਰਿਵਾਰ ਦੀ ਗੱਲ ਕਰਦੇ ਹਾਂ ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ, ਇਸ ਦੇ ਪਿਤਾ ਸ਼੍ਰੀ ਹਨ ਔਰ ਇੱਕ ਇਸ ਦੀ ਸਿਸਟਰ ਹੈ ਜੀ। ਸਿਸਟਰ ਇਹਦੀ ਮੈਰਿਡ ਹੈ ਜੀ, ਬਹੁਤ ਹੀ ਵਧੀਆ ਪਰਿਵਾਰ ਦੇ ਵਿੱਚ ਸੈਟਲ ਹੈ ਜੀ। ਇਸ ਪਰਿਵਾਰ ਨੂੰ ਜੀ ਲੜਕੀ ਦੀ ਭਾਲ ਹੈ ਜੋ ਕਿ ਪੜ੍ਹੀ ਲਿਖੀ ਹੋਵੇ ਔਰ ਸੋਹਣੀ ਤੇ ਸੁਨੱਖੀ ਹੋਵੇ। ਇਸ ਪਰਿਵਾਰ ਨੂੰ ਜੀ ਜਾਤੀ ਬੰਧਨ ਨਹੀਂ ਹੈ ਜੀ। ਲੜਕੀ ਚੰਗੇ ਪਰਿਵਾਰ ਤੋਂ ਬਿਲੋਂਗ ਕਰਦੀ ਹੋਵੇ ਔਰ ਸੋਹਣੀ ਤੇ ਸੁਨੱਖੀ ਔਰ ਪੜ੍ਹੀ ਲਿਖੀ ਹੋਵੇ। ਲੜਕੀ ਅਗਰ ਡਾਕਟਰੀ ਲਾਈਨ 'ਚ ਹੈ ਤਾਂ ਬਹੁਤ ਹੀ ਵਧੀਆ ਹੋਵੇਗਾ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ 795 88310 ਤੇ ਜੀ। ਅਗਲਾ ਰਿਸ਼ਤਾ ਹੈ ਜੀ ਲੜਕੇ ਦਾ, ਜੋ ਕਿ ਪੰਜਾਬੀ ਫੈਮਿਲੀ ਤੋਂ ਬਿਲੋਂਗ ਕਰਦਾ ਹੈ ਜੀ। ਲੜਕਾ ਆਗਰਾ ਸਿਟੀ ਦਾ ਰਹਿਣ ਵਾਲਾ ਹੈ ਜੀ। ਲੜਕੇ ਦਾ ਜਨਮ 1993 ਸੰਨ ਦਾ ਹੈ ਜੀ। ਲੜਕਾ ਪ੍ਰਾਈਵੇਟ ਜੌਬ ਕਰ ਰਿਹਾ ਜੀ। ਗੱਲ ਕਰਦੇ ਹਾਂ ਅਗਰ ਇਸਦੇ ਪਰਿਵਾਰ ਦੀ ਤਾਂ ਇਸਦੇ ਪਰਿਵਾਰ ਦੇ ਵਿੱਚ ਇਸਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸਦੇ ਪਿਤਾ ਸ਼੍ਰੀ ਹਨ, ਉਹ ਵੀ ਪ੍ਰਾਈਵੇਟ ਜੌਬ ਤੇ ਕੰਮ ਕਰ ਰਹੇ ਹਨ।
ਲੜਕੇ ਦਾ ਇੱਕ ਭਰਾ ਹੈ ਜੀ, ਜੋ ਕਿ ਅਨਮੈਰਿਡ ਹੈ। ਇਸ ਪਰਿਵਾਰ ਨੂੰ ਵੀ ਜੀ ਲੜਕੀ ਦੀ ਭਾਲ ਹੈ, ਜੋ ਕਿ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੀ ਹੋਵੇ, ਲੜਕੀ ਚੰਗੀ ਪੜ੍ਹੀ ਲਿਖੀ ਹੋਵੇ ਔਰ ਚੰਗੇ ਪਰਿਵਾਰ ਤੋਂ ਬਿਲੋਂਗ ਕਰਦੀ ਹੋਵੇ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ 795 310 ਤੇ ਜੀ, 88310 ਤੇ ਜੀ। ਅਗਲਾ ਰਿਸ਼ਤਾ ਹੈ ਜੀ NRI ਲੜਕੇ ਦਾ, ਜੋ ਕਿ ਚੰਡੀਗੜ੍ਹ ਸਿਟੀ ਤੋਂ ਬਿਲੋਂਗ ਕਰਦਾ ਹੈ ਜੀ। ਲੜਕਾ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ ਜੀ। ਲੜਕੇ ਦਾ ਜਨਮ 1992 ਸੰਨ ਦਾ ਹੈ ਜੀ। ਲੜਕਾ ਦਾ ਕੱਦ 5 ਫੁੱਟ 10 ਇੰਚ ਹੈ ਜੀ। ਲੜਕਾ ਟਾਂਕ ਛਤਰੀ ਕਾਸਟ ਤੋਂ ਬਿਲੋਂਗ ਕਰਦਾ ਹੈ। ਇਹ ਕਾਸਟ ਸ਼ਾਇਦ ਛਿੰਬੇ ਜਾਤੀ ਦੇ ਵਿੱਚ ਆਂਦੀ ਹੈ ਜੀ। ਲੜਕੇ ਦੀਆਂ ਚਾਰ ਭੈਣਾਂ ਹਨ ਜੀ, ਉਹ ਵੀ ਮੈਰਿਡ ਹਨ। ਲੜਕੇ ਦੇ ਪਿਤਾ ਸ਼੍ਰੀ ਹਨ, ਜੋ ਕਿ ਬਹੁਤ ਹੀ ਵਧੀਆ ਆਪਣੇ ਕਾਰੋਬਾਰ ਦੇ ਵਿੱਚ ਸੈਟਲ ਹਨ। ਲੜਕੇ ਦੀ ਮਾਤਾ ਸ਼੍ਰੀ ਹਨ, ਜੋ ਕਿ ਹਾਊਸ ਵਾਈਫ ਹਨ ਜੀ। ਇਸ ਪਰਿਵਾਰ ਨੂੰ ਜੀ ਲੜਕੀ ਦੀ ਭਾਲ ਹੈ, ਜੋ ਕਿ ਚੰਗੀ ਪੜ੍ਹੀ ਲਿਖੀ ਹੋਵੇ, ਕੈਨੇਡਾ ਦੇ ਵਿੱਚ PR ਹੋਵੇ, ਚਾਹੇ ਵਰਕ ਪਰਮਿਟ ਤੇ ਹੋਵੇ, ਲੜਕੀ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਹੋਵੇ, ਚਾਹੇ ਛਿੰਦੇ ਪਰਿਵਾਰ ਤੋਂ ਬਿਲੋਂਗ ਕਰਦੀ ਹੋਵੇ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਡਾਇਰੈਕਟ ਕਾਲ ਕਰਕੇ ਪਰਿਵਾਰਕ ਮੈਂਬਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਪਰਿਵਾਰਕ ਮੈਂਬਰ ਦਾ ਨੰਬਰ ਹੈ ਜੀ 99886 70875। ਇੱਕ ਵਾਰੀ ਫਿਰ ਤੋਂ ਰਿਪੀਟ ਕਰ ਰਿਹਾ ਜੀ, 99886 70875 ਜੀ। ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਕਾਲ ਕਰਕੇ ਗੱਲਬਾਤ ਕਰ ਸਕਦੇ ਹੋ ਜੀ। ਇਹ ਸਨ ਜੀ ਅੱਜ ਦੇ ਰਿਸ਼ਤੇ, ਜੋ ਕਿ ਬਹੁਤ ਹੀ ਵਧੀਆ ਪਰਿਵਾਰਾਂ ਤੋਂ ਲੜਕੇ ਤੇ ਲੜਕੀਆਂ ਬਿਲੋਂਗ ਕਰਦੀਆਂ ਹਨ ਜੀ। ਅਗਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਪਣੇ ਇਸ ਚੈਨਲ ਤੇ ਤੁਹਾਨੂੰ ਹਰ ਰੋਜ਼ ਵੀਡੀਓ ਰਿਸ਼ਤੇ ਦੀਆਂ ਮਿਲਦੀਆਂ ਹੀ ਰਹਿਣਗੀਆਂ। ਇੱਕ ਦੋ ਦਿਨ ਦੇ ਲਈ ਅਸੀਂ ਜ਼ਰੂਰ ਬਿਜ਼ੀ ਹਾਂ, ਜਿਸ ਦੇ ਕਰਕੇ ਵੀਡੀਓ ਨਹੀਂ ਆ ਸਕਦੀਆਂ ਜੀ। 1 ਤਰੀਕ ਤੋਂ ਤੁਹਾਨੂੰ ਰੈਗੂਲਰ ਵੀਡੀਓ ਜਿਵੇਂ ਅੱਗੇ ਦੀ ਤਰ੍ਹਾਂ ਮਿਲਦੀਆਂ ਰਹਿਣਗੀਆਂ ਜੀ। ਸਾਡੇ ਚੈਨਲ ਨੂੰ ਤੁਸੀਂ ਆਪਣੇ ਦੋਸਤਾਂ ਦੇ ਨਾਲ, ਸੱਜਣ ਮਿੱਤਰਾਂ ਦੇ ਨਾਲ, ਭੈਣ ਭਰਾਵਾਂ ਦੇ ਨਾਲ ਔਰ ਆਪਣੇ ਰਿਸ਼ਤੇਦਾਰਾਂ ਦੇ ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤਾਂ ਜੋ ਉਹਨਾਂ ਨੂੰ ਵੀ ਆਉਣ ਵਾਲੀਆਂ ਵੀਡੀਓ ਦੇ ਵਿੱਚ ਰਿਸ਼ਤੇ ਨਵੇਂ ਤੋਂ ਨਵੇਂ ਮਿਲਦੇ ਰਹਿਣ ਜੀ। ਅਗਰ ਤੁਸੀਂ ਵੀ ਸਾਡੇ ਇਸ ਚੈਨਲ ਤੇ ਆਪਣੇ ਕਿਸੇ ਰਿਸ਼ਤੇਦਾਰ ਜਾਂ ਭੈਣ ਭਰਾ ਦੀ ਐਡ ਦੇਣਾ ਚਾਹੁੰਦੇ ਹੋ ਰਿਸ਼ਤੇ ਦੇ ਅਕੋਰਡਿੰਗ, ਤਾਂ ਤੁਸੀਂ ਵੀ ਸਾਨੂੰ ਸਾਡੇ WhatsApp number ਤੇ ਮੈਸੇਜ ਕਰਕੇ, ਬਾਇਓਡਾਟਾ ਕਰਕੇ ਸੈਂਡ ਔਰ ਸਾਡੇ ਫੋਨ ਨੰਬਰ ਤੇ ਤੁਸੀਂ ਫੋਨ ਕਰਕੇ ਸਾਨੂੰ ਉਸ ਰਿਸ਼ਤੇ ਦੀ ਜਾਣਕਾਰੀ ਦੇ ਸਕਦੇ ਹੋ ਜੀ।
ਬਹੁਤ ਬਹੁਤ ਧੰਨਵਾਦ ਸਾਨੂੰ ਤੇ ਸਾਡੀ ਪੂਰੀ ਟੀਮ ਨੂੰ, ਤੁਸੀਂ ਇੰਨਾ ਪਿਆਰ ਦਿੰਦੇ ਹੋ ਔਰ ਦਿੰਦੇ ਰਹੋ। ਆਸ਼ਾ ਕਰਦੇ ਹਾਂ ਕਿ ਅਸੀਂ ਨਵੇਂ ਤੋਂ ਨਵੇਂ ਰਿਸ਼ਤੇ ਤੁਹਾਡੇ ਲਈ ਇਸ ਚੈਨਲ ਤੇ ਲੈ ਕੇ ਆਉਂਦੇ ਰਵਾਂਗੇ ਜੀ। ਮਿਲਦੇ ਆ ਜੀ, ਰੱਬ ਰਾਖਾ, ਗੁੱਡ ਬਾਏ ਜੀ, ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਜੀ।